ਬਠਿੰਡਾ ਦੇ ਵਿੱਚ ਇੱਕ ਵਾਰੀ ਫੇਰ ਛੇ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਰਾਂ ਮਾਰਚ ਤੱਕ ਸ਼੍ਰੀ ਸ਼ਿਵ ਮਹਾਪੁਰਾਣ ਦੀ ਕਥਾ ਹੋ ਰਹੀ ਹੈ।
ਲਾਸਟ ਟਾਈਮ ਜਲਸੇ ਅਸੀਂ ਫ੍ਰੀ ਕੀਤੇ ਸੀ, ਪਤਾ ਲੱਗਿਆ ਉਹਨਾਂ ਸ਼ਰਧਾਲੂਆਂ ਤੋਂ ਉਹਨਾਂ ਨੇ ਪੈਸੇ ਲਏ।
ਇੱਥੇ ਸਿਹੋਰ ਵਾਲੇ ਪੰਡਿਤ ਪ੍ਰਦੀਪ ਮਿਸ਼ਰਾ ਜੀ ਕਥਾਵਾਚਕ ਹੋਣਗੇ। ਪਿਛਲੇ ਸਾਲ ਵੀ ਵੱਡੇ ਪੱਧਰ ਤੇ ਇਹ ਕਥਾ ਕਰਵਾਈ ਗਈ ਸੀ ਸ਼੍ਰੀ ਅਮਰਜੀਤ ਮਹਿਤਾ ਵੱਲੋਂ।
ਬਿਲਕੁਲ ਨਹੀਂ। ਇਸ ਵਾਰੀ ਅਸੀਂ ਜਾਂ ਉਹ ਛਾਪ ਕੇ ਉਸ 'ਤੇ ਲਾ ਦਾਂਗੇ, ਜਿਹੜੀ ਵੀ
ਅੱਜ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਵੱਲੋਂ ਤਮਾਮ ਇਸ ਜਿਹੜੀ ਕਥਾ ਸ਼ਿਵ ਮਹਾਪੁਰਾਣ ਕਥਾ ਹੋਣੀ ਹੈ, ਇਹਦੀ ਰੂਪਰੇਖਾ ਦੱਸੀ ਗਈ ਹੈ ਕਿ ਕਿਸ ਤਰ੍ਹਾਂ ਦੇ ਅਰੇਂਜਮੈਂਟ ਹੋਣਗੇ, ਕਿੱਥੇ ਕਰਾਈ ਜਾ ਰਹੀ ਹੈ, ਕਿਸ ਤਰ੍ਹਾਂ ਪਾਸ ਤੁਸੀਂ ਪ੍ਰਾਪਤ ਕਰ ਸਕਦੇ ਹੋ ਤੇ ਤਾਂ ਕਿ ਹਰ ਇੱਕ ਨੂੰ ਸੁਵਿਧਾ ਹੋਵੇ।
ਜੇ ਇਸ ਤਰ੍ਹਾਂ ਦਾ ਕੁਝ ਹੋਇਆ ਅਸੀਂ ਉਸ 'ਤੇ
ਤਾਂ ਤੁਹਾਨੂੰ ਸਾਰੀ ਗੱਲਬਾਤ ਸੁਣਾਉਂਦੇ ਹਾਂ ਪ੍ਰੈਸ ਕਾਨਫਰੰਸ ਦੇ ਜ਼ਰੀਏ ਕੀ ਕੀ ਦੱਸਿਆ ਗਿਆ। ਸ਼੍ਰੀ ਅਮਰਜੀਤ ਮਹਿਤਾ ਜਿਹੜੇ ਆਯੋਜਕ ਨੇ ਇਸ ਕਥਾ ਦੇ, ਨਾਲ ਹੀ ਮੇਅਰ ਸਾਹਿਬ ਨੇ ਉਹਨਾਂ ਦੇ ਸੁਪੁੱਤਰ ਪਦਮਜੀਤ ਸਿੰਘ ਮਹਿਤਾ ਜੀ, ਤੇ ਤਮਾਮ ਤੁਹਾਨੂੰ ਜਾਣਕਾਰੀ ਇਸ ਕਾਨਫਰੰਸ 'ਚ ਮਿਲੂਗੀ ਕਿ ਕਿਸ ਤਰ੍ਹਾਂ ਦੀ ਕਥਾ ਦੀ ਰੂਪਰੇਖਾ ਹੋਊਗੀ ਤੇ ਕੀ ਕੁਛ ਹੋਣਾ ਇਸ ਕਥਾ ਕਿੱਥੇ ਕਿੱਥੇ ਤੋਂ ਆਉਣਗੇ ਜਿਹੜੇ ਸ਼ਰਧਾਲੂ ਨੇ ਤੇ ਪਾਸ ਕਿਸ ਤਰ੍ਹਾਂ ਮਿਲਣਗੇ ਤੇ ਕੀ ਕੀ ਪ੍ਰਬੰਧ ਨੇ।
ਸ਼ਰਧਾਲੂਆਂ ਨੂੰ ਇਸੇ ਕਰਕੇ ਕਦੇ ਵੀ ਹੁਣ ਵੀ ਲੋਕ ਆਏ, ਕਿਸੇ ਤੋਂ ਕਿਸੇ ਵੀ ਦੁਕਾਨ ਦਾ, ਕਿਸੇ ਅੱਡੇ ਦਾ। ਪਹਿਲਾਂ ਤਾਂ ਸਾਰੇ ਪ੍ਰੈਸ ਵੀਰਾਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਆਪਦਾ ਕੀਮਤੀ ਸਮੇਂ ਕੱਢ ਕੇ ਇੱਥੇ ਆਏ। ਸਾਨੂੰ ਅਤੇ ਸਾਡੇ ਪਰਿਵਾਰ ਨੂੰ ਅਤੇ ਸਾਡੇ ਸਾਰੇ ਜਿੰਨੇ ਵੀ ਸਾਡੇ ਨਾਲ ਸਾਥੀ ਬੈਠੇ ਆ, ਤੁਸੀਂ ਉਹਨਾਂ ਨੂੰ ਮਾਣ ਦਿੱਤਾ। ਬਠਿੰਡੇ ਦੇ ਵਿੱਚ ਦੂਸਰੀ ਵਾਰ ਸ਼ਿਵ ਪੁਰਾਣ ਕਥਾ ਦਾ ਆਯੋਜਨ ਹੋ ਰਿਹਾ। ਸ਼ਿਵ ਪੁਰਾਣ ਕਥਾ ਜੋ ਪਿਛਲੇ ਸਾਲ ਬਹੁਤ ਹੀ ਵਧੀਆ ਤਰੀਕੇ ਨਾਲ ਲੋਕਾਂ ਨੇ ਆਨੰਦ ਮਾਣਿਆ ਅਤੇ ਬਠਿੰਡਾ ਨੇ, ਬਠਿੰਡਾ ਵਾਸੀਆਂ ਨੇ, ਲੋਕਾਂ ਦੇ ਜਿੰਨੇ ਦੂਰ ਦੂਰ ਤੋਂ ਆਏ ਉਹਨਾਂ ਨੂੰ ਬਹੁਤ ਪਿਆਰ ਦਿੱਤਾ। ਬਹੁਤ ਹੀ ਤਰ੍ਹਾਂ ਦੇ ਲੰਗਰ, ਚਾਹ ਦੇ, ਮਿੱਠੇ ਦੇ ਜਾਂ ਵੈਸੇ ਹਰ ਤਰ੍ਹਾਂ ਦੇ ਲੰਗਰ ਵਰਤਾਏ।
ਨੀਚੇ ਵਾਲਾ ਬਟਨ,
ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਜਿੰਨੇ ਵੀ ਲੋਕਾਂ ਨੇ ਪਿਛਲੇ ਸਾਲ ਸਾਨੂੰ ਸਾਥ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਨੀਚੇ ਵਾਲਾ, ਨੀਚੇ।
ਅਤੇ ਇਸ ਸਾਲ ਅਸੀਂ ਦੁਬਾਰਾ ਉਸ ਤੋਂ ਵੀ ਵੱਡਾ, ਜ਼ਿਆਦਾ ਵੱਡਾ ਪ੍ਰੋਗਰਾਮ ਔਰ ਅੱਛੇ ਅਰੇਂਜਮੈਂਟਸ ਦੇ ਨਾਲ, ਜਿਹੜੀਆਂ ਪਿੱਛੇ ਕਮੀਆਂ ਰਹਿ ਗਈਆਂ ਸੀ ਉਹ ਦੂਰ ਕਰਕੇ ਅਸੀਂ ਕਰ ਰਹੇ ਹਾਂ।
ਹਾਂ।
ਅਤੇ ਮੈਂ ਸਾਰੇ ਜਿੰਨੇ ਵੀ ਦੂਰ ਦੂਰ ਤੋਂ ਪਿਛਲੇ ਵਾਰ ਵੀ ਆਏ ਸੀ, ਚਾਹੇ ਉਹ ਬਠਿੰਡਾ, ਪੰਜਾਬ, ਹਰਿਆਣਾ, ਰਾਜਸਥਾਨ, ਜੇ ਐਂਡ ਕੇ, ਹਿਮਾਚਲ, ਜਿੱਥੋਂ ਵੀ ਲੋਕ ਇੱਥੇ ਆਉਣਾ ਚਾਹੁੰਦੇ ਨੇ, ਅਸੀਂ ਉਹਨਾਂ ਦੀ ਸੁਵਿਧਾ ਵਾਸਤੇ ਜੋ ਵੱਧ ਤੋਂ ਵੱਧ ਕਰ ਸਕਦੇ ਹਾਂ ਉਹ ਬਿਲਕੁਲ ਕਰਾਂਗੇ ਅਤੇ ਸਾਡੀ ਟੀਮ ਇਹ ਸਾਰੇ ਕੰਮ ਕਰਨ ਵਾਸਤੇ ਵਚਨਬੱਧ ਹੈ। ਹੁਣ ਮੈਂ ਤੁਹਾਨੂੰ ਪ੍ਰੋਗਰਾਮ ਪਹਿਲਾਂ ਵਿਸਤਾਰ ਨਾਲ ਥੋੜ੍ਹਾ ਥੋੜ੍ਹਾ ਦੱਸ ਦਿੰਦਾ। ਇਹ ਪ੍ਰੋਗਰਾਮ ਪਹਿਲੇ ਛੇ ਤਰੀਕ, ਪੰਜ ਤਰੀਕ ਨੂੰ ਸ਼ੋਭਾ ਯਾਤਰਾ ਹੋਏਗੀ, ਜਿਹੜੀ ਸਵੇਰੇ ਗਿਆਰਾਂ ਵਜੇ ਪੋਸਟਰ ਬਾਜ਼ਾਰ ਤੋਂ ਚੱਲ ਕੇ ਅਤੇ ਹਨੂੰਮਾਨ ਮੂਰਤੀ ਤੱਕ ਉੱਥੇ ਸਮਾਪਤ ਹੋਏਗੀ। ਇਹ ਸ਼ੋਭਾ ਯਾਤਰਾ ਦੇ ਵਿੱਚ ਪਿਛਲੇ ਸਾਲ ਨਾਲੋਂ ਥੋੜ੍ਹਾ ਜਿਹਾ ਹੋਰ ਅਲੱਗ ਕੀਤਾ ਗਿਆ। ਜਿਵੇਂ ਪਿਛਲੇ ਸਾਲ ਆਪਾਂ ਹਾਥੀ, ਘੋੜੇ ਜਾਂ ਊਠ ਵਗੈਰਾ ਇਹ ਕੀਤੇ ਸੀ, ਪਰ ਇਸ ਵਾਰੀ ਅਸੀਂ ਉਹਨਾਂ ਉਹ ਤਾਂ ਹੈ ਹੀ ਹੈ, ਉਸ ਤੋਂ ਇਲਾਵਾ ਬੱਚਿਆਂ ਦਾ ਗਿ ਸ਼ੋਭਾ ਯਾਤਰਾ 'ਚ ਕਲਚਰ ਪੰਜਾਬ ਦਾ ਦਿਖਾਉਣ ਲਈ, ਰੰਗਲਾ ਪੰਜਾਬ ਦਿਖਾਉਣ ਲਈ, ਕਿਉਂਕਿ ਲੋਕ ਦੂਰੋਂ ਦੂਰੋਂ ਆਉਂਦੇ ਨੇ, ਉਹਨਾਂ ਨੂੰ ਪੰਜਾਬ ਦਾ ਕਲਚਰ ਦੱਸਣ ਲਈ ਅਸੀਂ ਭੰਗੜਾ ਜਾਂ ਗਿੱਧਾ ਜਾਂ ਰੱਥ ਜਾਂ ਮਤਲਬ ਬੱਚੇ ਜਿਹੜੇ ਭਗਵਾਨ ਦੀ ਡਰੈਸ ਦੇ ਵਿੱਚ ਆਉਣਗੇ ਔਰ ਸ਼ਾਨ ਵਧਾਉਣਗੇ ਸਭ ਦੀ ਸ਼ੋਭਾ ਯਾਤਰਾ ਦੀ। Then ਕਲਸ਼ ਯਾਤਰਾ ਲੇਡੀਜ਼ ਲੈ ਕੇ ਚੱਲਣਗੀਆਂ। ਇਸ ਤਰ੍ਹਾਂ ਦਾ ਬਹੁਤ ਹੀ ਵੱਡਾ ਪ੍ਰੋਗਰਾਮ ਨੇ ਔਰ ਪਹਿਲਾਂ ਵਾਲੀ ਪਿਛਲੇ ਸਾਲ ਵਾਲੀ ਸ਼ੋਭਾ ਯਾਤਰਾ ਅਸੀਂ ਉਮੀਦ ਕਰਦੇ ਹਾਂ ਵੀ ਤਕਰੀਬਨ ਚਾਰ ਪੰਜ ਗੁਣਾ ਹੋਰ ਵੱਡੀ ਹੋਏਗੀ ਔਰ ਉਹਦੇ ਅਰੇਂਜਮੈਂਟਸ ਪਹਿਲਾਂ ਨਾਲੋਂ ਜ਼ਿਆਦਾ ਅੱਛੇ ਹੋਣਗੇ। ਇਹ ਸ਼ੋਭਾ ਯਾਤਰਾ ਮੈਂ ਦੁਬਾਰਾ ਦੱਸ ਰਿਹਾ ਵੀ ਪੋਸਟ ਆਫਿਸ ਬਾਜ਼ਾਰ ਤੋਂ ਤਕਰੀਬਨ ਸਵੇਰੇ ਗਿਆਰਾਂ ਵਜੇ ਚੱਲੇਗੀ ਅਤੇ ਹਨੂੰਮਾਨ ਮੂਰਤੀ ਉੱਥੇ ਜਾ ਕੇ ਇਹਦੀ ਸਮਾਪਤੀ ਹੋਏਗੀ। ਉੱਥੇ ਗੁਰੂ ਦਾ ਲੰਗਰ ਨਾਲ ਉੱਥੇ ਹੋਏਗਾ ਅਤੇ ਇਸ ਕਰਕੇ ਉਹ ਤੋਂ ਬਾਅਦ ਛੇ ਤਰੀਕ ਨੂੰ ਪਹਿਲੇ ਤਿੰਨ ਦਿਨ ਜਿਹੜੀ ਕਥਾ ਹੈਗੀ ਆ ਉਹ ਇੱਕ ਤੋਂ ਲੈ ਕੇ ਚਾਰ ਵਜੇ ਤੱਕ ਹੋਏਗੀ ਔਰ ਉਸ ਤੋਂ ਬਾਕੀ ਤਿੰਨ ਦਿਨ ਇਹ ਦੋ ਤੋਂ ਲੈ ਕੇ ਪੰਜ ਵਜੇ ਤੱਕ ਹੋਏਗੀ। ਇਹ ਕਥਾ ਮੈਂ ਦੁਬਾਰਾ ਦੱਸ ਦਿੰਦਾ ਹੈ, ਛੇ, ਸੱਤ, ਅੱਠ ਇੱਕ ਤੋਂ ਲੈ ਕੇ ਚਾਰ ਵਜੇ ਤੱਕ ਹੋਏਗੀ ਔਰ ਉਸ ਤੋਂ ਬਾਅਦ ਨੌ, ਦਸ, ਗਿਆਰਾਂ, ਬਾਰਾਂ ਦੋ ਤੋਂ ਲੈ ਕੇ ਪੰਜ ਵਜੇ ਤੱਕ ਹੋਏਗੀ। ਕਥਾ ਦਾ ਸਥਾਨ ਪਟੇਲ ਨਗਰ ਮੰਦਿਰ ਦੇ ਸਾਹਮਣੇ, ਵੈਸ਼ਨੋ ਮੰਦਿਰ ਮੰਦਿਰ ਦੇ ਸਾਹਮਣੇ ਹੋਏਗੀ ਔਰ ਇਹ ਬੱਸ ਸਟੈਂਡ ਸਾਈਟ ਵੀ ਇਹਨੂੰ ਕਿਹਾ ਜਾਂਦਾ ਹੈ। ਤਕਰੀਬਨ ਵੀਹ ਏਕੜ ਇਹ ਸਾਈਟ ਦਾ ਸਾਈਜ਼ ਹੈ ਔਰ ਇੱਥੇ ਤਕਰੀਬਨ ਸਾਰੇ ਤੁਸੀਂ ਦੇਖ ਰਹੇ ਹੋ ਅਰੇਂਜਮੈਂਟ ਹੋਣੀ ਸ਼ੁਰੂ ਹੋ ਗਏ ਨੇ ਅਤੇ ਉਹ ਅਰੇਂਜਮੈਂਟ ਅਸੀਂ ਕਰ ਰਹੇ ਨੇ। ਇਹਦੇ ਪਾਸਿਸ ਜਿਹੜੇ ਹੈਗੇ ਨੇ ਉਹ ਕਈ ਥਾਵਾਂ 'ਤੇ ਅਸੀਂ ਇਸ ਵਾਰੀ ਰੱਖੇ ਨੇ, ਜਿਹੜੇ ਹੈ ਜਿਸ ਤਰ੍ਹਾਂ ਆਪਣਾ ਇਹ ਹੋਟਲ ਗੋਲਡ ਸਟਾਰ ਤੋਂ ਮਿਲ ਜਾਣਗੇ, ਪਾਂਦੀ ਪ੍ਰੋਪਰਟੀਜ਼ ਤੋਂ ਮਿਲ ਜਾਣਗੇ, ਮੇਅਰ ਸਾਹਿਬ ਦਾ ਜਿਹੜਾ ਅਠਤਾਲੀ ਨੰਬਰ ਵਾਰਡ ਦਾ ਆਫਿਸ ਆ ਉੱਥੋਂ ਮਿਲਣਗੇ, ਰਕੇਸ਼ ਬੋਵੀ ਜੀ ਤੋਂ ਮਿਲਣਗੇ, ਵਾਰੀ ਅਹੂਜਾ ਜਿਹੜੇ ਸਾਡੇ ਕੈਟਰਸ ਹੈਗੇ ਨੇ ਇਹਨਾਂ ਤੋਂ ਮਿਲਣਗੇ, ਫਰੇਮਿੰਗ ਮੋਮਨ ਮੂਮੈਂਟਸ ਸਟੂਡੀਓ ਹੈ ਉੱਥੋਂ ਮਿਲਣਗੇ, ਸੋਨੂ ਫੋਟੋਗ੍ਰਾਫੀ ਮਿਲਣਗੇ ਅਤੇ ਆਪਣੇ ਕਾਰਪੋਰੇਸ਼ਨ ਆਫਿਸ ਜਿਹੜੇ ਮੇਅਰ ਸਾਹਿਬ ਦਾ ਆਫਿਸ ਹੈ ਉੱਥੋਂ ਵੀ ਤੁਸੀਂ ਪਾਸ ਕਲੈਕਟ ਕਰ ਸਕਦੇ ਨੇ। ਇਸ ਤੋਂ ਇਲਾਵਾ ਵੀ ਜੇ ਹੋਰ ਕੋਈ ਬੰਦਾ ਇੱਛੁਕ ਹੈ ਵੀ ਮੇਰੇ ਇੱਥੇ ਜਗ੍ਹਾ 'ਤੇ ਵੀ ਪਾਸਿਸ ਰੱਖੇ ਜਾਣ ਤਾਂ ਅਸੀਂ ਉੱਥੇ ਵੀ ਪਾਸ ਰੱਖਣ ਨੂੰ ਤਿਆਰ ਹੈ। ਇਸ ਤੋਂ ਬਿਨਾਂ ਅਸੀਂ ਇੱਕ ਈ ਪਾਸ ਬਣਾਇਆ, ਇਹਨੂੰ ਸਕੈਨ ਕਰਕੇ ਤੁਸੀਂ ਜਿਹੜੇ ਬੰਦੇ ਦੂਰੋਂ ਹੈਗੇ ਨੇ ਉਹ ਈ ਪਾਸ ਵੀ ਲੈ ਸਕਦੇ ਨੇ ਅਤੇ ਇਹਦੀ ਜਿਹੜਾ ਲਿੰਕ ਹੈਗਾ ਉਹ ਸਾਈਟ ਦਾ ਲਿੰਕ ਇਹ ਹੈਗਾ, ਅਸੀਂ ਅਲੱਗ-ਅਲੱਗ ਫੇਸਬੁੱਕ ਇਸ 'ਤੇ ਪਾਵਾਂਗੇ ਵੀ ਤਾਂ ਕਿ ਬੰਦਾ ਕੋਈ ਦੂਰੋਂ ਹੈ ਤਾਂ ਉਹ ਬੰਦਾ ਆਪਦਾ ਈ ਪਾਸ ਲੈ ਸਕਦਾ ਤਾਂ ਕਿ ਉਹਨੂੰ ਕੋਈ ਦਿੱਕਤ ਨਾ ਆਵੇ, ਉਹਨੂੰ ਇਕੱਲੇ ਪਾਸ ਲੈਣ ਵਾਸਤੇ ਪਹਿਲਾਂ ਇੱਥੇ ਨਾ ਆਉਣਾ ਪਵੇ। ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਅਲੱਗ-ਅਲੱਗ ਮਤਲਬ ਜਿੰਨੇ ਵੀ ਸਾਡੀ ਸੰਸਥਾਵਾਂ ਸਾਡੇ ਨਾਲ ਹੁਣੀ ਜੁੜ ਚੁੱਕੀਆਂ ਨੇ, ਉਹਦੇ ਵਿੱਚ ਜਿਵੇਂ ਆਦਰਸ਼ ਵੈਲਫੇਅਰ ਸੁਸਾਇਟੀ, ਚਰਨ ਪਾਦੁਕਾ ਸੁਸਾਇਟੀ, ਅਗਰਵਾਲ ਮਾਰਵਾੜੀ ਪਰਿਵਾਰ society, then Shiv Shakti welfare society, Shri Khatu Shyam ji ਪ੍ਰਚਾਰ ਸਮਿਤੀ, ਸ਼੍ਰੀ ਸਾਈਂ ਸੇਵਾ ਦਲ, ਸ਼੍ਰੀ ਮਹਾਦੇਵ ਅਮਰਨਾਥ ਯਾਤਰੀ ਸੇਵਾ ਦਲ, ਤਿਰੂਮਤੀ ਤਿਰਮੂਰਤੀ ਸ਼ਿਵ ਜਾਗਰਣ ਮੰਡਲ ਅਤੇ ਰਕੇਸ਼ ਕੁਮਾਰ ਬੋਬੀ ਜੀ ਅਤੇ ਉਹਨਾਂ ਦੇ ਨਾਲ ਸਾਰੇ ਸਾਥੀ, ਇਹ ਸੰਸਥਾਵਾਂ ਸਾਡੇ ਨਾਲ ਹੁਣੀ ਕੰਮ ਕਰ ਰਹੀਆਂ ਨੇ। ਜੇ ਇਹਨਾਂ ਤੋਂ ਇਲਾਵਾ ਕੋਈ ਬੰਦਾ ਹੋਰ ਵੀ ਸਾਡੇ ਨਾਲ ਯੋਗਦਾਨ ਪਾਉਣਾ ਚਾਹੁੰਦਾ ਹੈ, ਕੰਮ ਕਰਨਾ ਚਾਹੁੰਦਾ ਹੈ, ਤਾਂ ਉਹ ਸਿਰ ਮੱਥੇ ਔਨ ਬਿਲਕੁਲ ਆ ਸਕਦਾ ਹੈ।
ਇਸ ਤੋਂ ਇਲਾਵਾ ਪਿਛਲੀ ਵਾਰ ਕਈ ਦਿੱਕਤਾਂ ਆਈਆਂ ਸੀ ਵੀ ਲੋਕਾਂ ਨੂੰ ਪਤਾ ਨਹੀਂ ਲੱਗਿਆ, ਕੋਈ ਗਲਤ ਪਰਚੀ ਕੱਟ ਗਿਆ ਜਾਂ ਕੁਛ ਹੋਰ ਕਰ ਗਿਆ। ਅਸੀਂ ਇੱਕ ਅਕਾਊਂਟ ਡਿਟੇਲ ਦਿੱਤੀ ਹੈ, ਜੇ ਕਿਸੇ ਨੇ ਕੋਈ ਸ਼ਰਧਾ ਮੁਤਾਬਕ ਕੋਈ ਫੰਡ ਕਿਤੇ ਪਾਉਣਾ ਹੈ ਤਾਂ ਵੈਸੇ ਮੈਂ ਤੁਹਾਨੂੰ ਉਹ ਸਰਕੂਲੇਟ ਵੀ ਕਰ ਦੂੰਗਾ। ਉਹ ਇਹ ਅਕਾਊਂਟ ਨੰਬਰ ਹੈ। ਅਸੀਂ ਇਸ ਅਕਾਊਂਟ ਨੰਬਰ ਦੇ ਵਿੱਚ ਤੁਸੀਂ ਕੋਈ ਵੀ ਬੰਦਾ ਕਿਸੇ ਸ਼ਰਧਾ ਮੁਤਾਬਕ ਕੋਈ ਟ੍ਰਾਂਸਫਰ ਕਰਨਾ ਚਾਹੁੰਦਾ ਤਾਂ ਉਹ ਟ੍ਰਾਂਸਫਰ ਕਰ ਸਕਦਾ।
ਪਲੇਨ ਆ ਜੀ ਉਹ ਉਹ- ਉਹ-
ਸਹੀ ਹੈ, ਐਂ ਕਰ ਲਓ, ਸਹੀ ਹੈ।
ਇੱਕ ਮਿੰਟ,
ਬਾਅਦ ਚ ਲੈ ਲਓ, ਬਾਅਦ ਚ
ਮੈਂ ਦੁਬਾਰਾ ਦੇ ਦਾਂਗਾ। ਇਸ ਤੋਂ ਇਲਾਵਾ ਅਸੀਂ ਕੁਝ ਥਾਵਾਂ 'ਤੇ, ਜਿਵੇਂ ਜਗਦੀਸ਼ ਜੀ ਹੈ, ਇਹਨਾਂ ਦੀ ਬਹੁਤ ਵੱਡੀ ਸਮਿਤੀ ਹੈ, ਉੱਥੇ ਜੇ ਕੋਈ ਬੰਦਾ ਇਹ ਲੰਗਰ ਦੀ ਸੇਵਾ ਨਾਲ ਸਾਂਭ ਰਹੇ ਨੇ, ਜੇ ਕਿਸੇ ਨੇ ਕੋਈ ਲੰਗਰ ਦਾ, ਕਿਉਂਕਿ ਪਿਛਲੀ ਵਾਰ ਕਾਫੀ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਵੀ ਕਿਸੇ ਨੇ ਕੋਈ ਆਟਾ ਦੇਣਾ ਜਾਂ ਕੋਈ ਦਾਲ ਦੇਣੀ ਹੈ, ਉਹ ਕਿੱਥੇ ਦੇ ਸਕਦਾ। ਉਹ ਅਸੀਂ ਜਗਦੀਸ਼ ਜੀ ਅਤੇ ਨਾਲ ਕੇ ਕੇ ਮਿੱਤਲ ਸਾਹਿਬ, ਇਹਨਾਂ ਦੀ ਪੂਰੀ ਕਾਫੀ ਵੱਡੀ ਮਾਰਵਾੜੀ ਸਵੀ ਸੰਸਥਾ ਹੈ, ਉਹਦੇ ਰਾਹੀਂ ਤੁਸੀਂ ਇਹਨਾਂ ਤੱਕ ਅਪਰੋਚ ਕਰ ਸਕਦੇ ਹੋ, ਜਾਂ ਜਿੰਨੇ ਵੀ ਬੰਦੇ ਅਸੀਂ ਬੈਠੇ ਹਾਂ ਉਹਨਾਂ 'ਚੋਂ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਤੁਸੀਂ ਉੱਥੇ ਸਮਾਨ ਦੇ ਸਕਦੇ ਹੋ। ਜਾਂ ਕਿਸੇ ਨੇ ਕੋਈ ਪਰਚੀ ਕਟਾਉਣੀ ਹੈ ਤਾਂ ਇਸ ਤਰ੍ਹਾਂ ਦੀ ਅਸੀਂ ਇੱਕ ਰਸੀਦ ਬੁੱਕ ਇੱਕ ਬਣਾਈ ਹੈ ਤਾਂ ਕਿ ਉਹ ਕੋਈ ਡੁਪਲੀਕੇਸੀ ਜਾਂ ਕੋਈ ਐਵੇਂ ਨਾ ਕੁਛ ਹੋਏ। ਇਸ ਤਰ੍ਹਾਂ ਰਸੀਦ ਬੁੱਕ ਬਣਾਈ ਹੈ। ਇਹ ਜਿੱਥੇ ਜਿੱਥੇ ਪਾਸ ਮਿਲਦੇ ਨੇ ਉੱਥੇ ਜਾਂ ਉਸ ਤੋਂ ਇਲਾਵਾ ਜਿਹੜੇ ਸਾਡੇ ਜਿੰਨੇ ਵੀ ਮੇਰੇ ਨਾਲ ਤੁਸੀਂ ਲੋਕ ਦਿਖ ਰਹੇ ਨੇ, ਇਹਨਾਂ ਕੋਲ ਜਾ ਕੇ ਤੁਸੀਂ ਪਰਚੀ ਕੋਈ ਕਟਾ ਸਕਦੇ ਹੋ। ਕਿਸੇ ਨੇ ਕੋਈ ਆਰਤੀ ਕਰਨੀ ਹੈ, ਕਿਸੇ ਦਾ ਕੋਈ ਵੀ ਤੁਹਾਨੂੰ ਕੋਈ ਕੁਐਸਚਨ ਹੈ, ਤੁਸੀਂ ਉੱਥੇ ਉਹਨਾਂ ਨੂੰ ਇਹ ਇਹ ਸਾਰੇ ਬੰਦਿਆਂ ਕੋਲ ਸਭ ਦੇ ਜਵਾਬ ਤਕਰੀਬਨ ਹੈਗੇ ਨੇ, ਉਹ ਉੱਥੇ ਜਾ ਕੇ ਕਰ ਸਕਦੇ ਹੋ। ਜਿਵੇਂ ਪਿਛਲੇ ਸਾਲ ਅਸੀਂ ਬਠਿੰਡਾ ਸਜਾਇਆ ਸੀ, ਹੁਣ ਵੀ ਲਾਈਟਨਿੰਗ ਕਰਨੀ ਸ਼ੁਰੂ ਕਰਤੀ ਹੈ। ਉਹ ਮੈਨੂੰ ਲੱਗਦਾ ਚਾਰ ਪੰਜ ਤਿੰਨ ਚਾਰ ਦਿਨਾਂ ਦੇ ਵਿੱਚ ਹੋ ਜਾਏਗੀ। ਬਠਿੰਡੇ ਨੂੰ ਅਸੀਂ ਫੇਰ ਇੱਕ ਵਾਰੀ ਦੁਬਾਰਾ ਸਾਫ ਸੁਥਰਾ ਤਾਂ ਸਾਡੇ ਬਾਈ ਚਾਂਸ ਮੇਅਰ ਸਾਹਿਬ ਕਰ ਹੀ ਰਹੇ ਨੇ ਬਠਿੰਡਾ ਨੂੰ, ਅਤੇ ਉਹਦੇ ਨਾਲ ਲਾਈਟਨਿੰਗ ਅਸੀਂ ਕਰਕੇ ਅਤੇ ਇਸ ਨੂੰ ਹੋਰ ਸੋਹਣਾ ਬਣਾ ਰਹੇ ਹਾਂ। ਇਸ ਤੋਂ ਇਲਾਵਾ ਹੁਣ ਕਿਸੇ ਦਾ ਕੋਈ ਪਰਟੀਕੂਲਰ ਕੁਐਸਚਨ ਹੈ, ਉਹ ਤੁਸੀਂ ਦੱਸ ਸਕਦੇ ਹੋ। ਆਹ ਸਾਡਾ ਇੱਕ ਪੋਸਟਰ ਹੈ ਜਿਹੜਾ ਤੁਸੀਂ ਆਮ ਹੁਣ ਦੇਖਿਆ ਹੋਣਾ, ਅਤੇ ਇਹ ਪੋਸਟਰ ਸਾਰੇ ਤੁਸੀਂ ਆਹ ਸਾਰੇ ਬੰਦੇ ਨੂੰ ਦੇ ਦਿਓ ਇੱਕ ਇੱਕ ਪੋਸਟਰ। ਜੇ ਇਹ ਪੋਸਟਰ ਹੈ ਜਿਹੜਾ ਇਸ ਵਾਰੀ ਅਸੀਂ ਲਾਂਚ ਕੀਤਾ ਹੈਗਾ, ਅਤੇ ਇਸ ਤਕਰੀਬਨ ਤੁਹਾਨੂੰ ਹਰ ਥਾਂ 'ਤੇ ਹਰ ਥਾਂ 'ਤੇ ਇੱਕੋ ਹੀ ਪੋਸਟਰ ਸਾਡਾ ਜਿਵੇਂ ਹੈਗਾ ਉਹ ਲਾਂਚ ਹੁੰਦਾ।
ਸਰ, ਥੋੜਾ ਫੇਸ ਤੋਂ ਥੱਲੇ ਰੱਖ।
ਤੁਹਾਨੂੰ ਹਰੇਕ ਜਗ੍ਹਾ 'ਤੇ ਇਸੇ ਤਰ੍ਹਾਂ ਦੀ ਪੋਸਟਰ ਮਿਲੂਗਾ। ਜੇ ਇਸ ਤੋਂ ਇਲਾਵਾ ਕੋਈ ਪੋਸਟਰ ਹੈ ਤਾਂ ਉਹ ਸਾਡਾ ਪੋਸਟਰ ਨਹੀਂ ਹੈ ਜੀ।
ਮਹਿਤਾ ਸਾਹਿਬ,
ਸਰ, ਇਹਦੇ ਵਿੱਚ ਟਾਈਮਿੰਗ ਕੀ ਰਹੂਗੀ, ਕਿੱਥੇ ਪ੍ਰੋਗਰਾਮ ਹੋਣਾ ਹੈਗਾ ਤੇ?
ਇਹ ਸਰ ਪਟੇਲ ਨਗਰ ਦੇ ਵਿੱਚ ਮੰਦਰ ਦੇ ਸਾਹਮਣੇ ਜਿਹੜੀ ਬੱਸ ਸਟੈਂਡ ਸਾਈਟ ਮੰਨੀ ਜਾਂਦੀ ਸੀ, ਤਕਰੀਬਨ ਵੀਹ ਏਕੜ ਸਾਈਟ ਹੈ, ਰਿੰਗ ਰੋਡ 'ਤੇ ਅਤੇ ਥਾਣੇ ਦੇ ਨਾਲ ਲੱਗਦੀ, ਉੱਥੇ ਪ੍ਰੋਗਰਾਮ ਹੋ ਰਿਹਾ।
ਸਰ, ਟਰਾਂਸਪੋਰਟ ਦੇ ਬਾਰੇ ਕੀ ਸੋਚਿਆ ਹੈ?
ਜਿਵੇਂ ਛਾਬੜਾ 'ਚ ਰੱਖਿਆ।
ਜਿਹੜੀ ਟਰਾਂਸਪੋਰਟ ਬਾਹਰੋਂ ਆਏਗੀ, ਉਹਨਾਂ ਦਾ ਕਿਸ ਤਰ੍ਹਾਂ ਦਾ ਅਰੇਂਜਮੈਂਟ ਕੀਤਾ ਗਿਆ?
ਦੇਖੋ, ਪਾਰਕਿੰਗ ਦਾ ਅਰੇਂਜਮੈਂਟ ਅਸੀਂ ਪ੍ਰਸ਼ਾਸਨ ਨਾਲ ਜਿਵੇਂ ਗੱਲ ਕੀਤੀ ਆ, ਉਹ ਟਰੈਫਿਕ ਵਾਲੇ ਸਾਰੇ ਦੇਖ ਰਹੇ ਨੇ। ਬਾਕੀ ਇਸੇ ਕਰਕੇ ਉਹ ਉੱਥੇ ਕੀਤਾ, ਦੋ ਕਾਰਨ ਸੀ ਵੀ ਪਿਛਲੇ ਵਾਰੀ ਰਸ਼ ਜ਼ਿਆਦਾ ਸੀ, ਜਗ੍ਹਾ ਘੱਟ ਸੀ।
ਹਾਂ।
ਉਹ ਪਿਛਲੇ ਵਾਰੀ ਅਗਰ ਤੁਸੀਂ ਸਟੇਡੀਅਮ ਦੇਖੋ ਤਾਂ ਉਹ ਅੱਠ ਏਕੜ ਸੀ, ਇਸ ਵਾਰੀ ਅਸੀਂ ਵੀਹ ਏਕੜ ਦੀ ਸਾਈਟ ਲਿੱਤੀ ਹੈ। ਅਤੇ ਪਾਰਕਿੰਗ ਵਾਸਤੇ ਤੁਸੀਂ ਪੂਰੀ ਰਿੰਗ ਰੋਡ ਦੇ ਵਿੱਚ ਇੱਕ ਪਾਰਕਿੰਗ ਵਾਲੀ ਰੋਡ ਹੈ ਇੱਧਰ ਵਾਲੀ, ਉਹ ਸਾਰੀ ਅਸੀਂ ਉਹਨੂੰ ਪਾਰਕਿੰਗ ਦੇ ਵਿੱਚ ਯੂਜ਼ ਕਰ ਰਹੇ ਹਾਂ।
ਮਹਿਤਾ ਸਾਹਿਬ, ਜਿਵੇਂ ਹਰਿਆਣੇ ਤੋਂ ਜਾਂ ਹੋਰ ਅਦਰ ਸਟੇਟਾਂ ਤੋਂ ਵੀ ਲੋਕ ਆਉਂਦੇ ਆ, ਜਿਵੇਂ ਛਾਬੜਾ 'ਚ ਅੱਗੇ ਠਹਿਰਾ ਸੀ, ਇਸ ਤਰ੍ਹਾਂ ਦਾ ਵੀ ਕੋਈ ਅਰੇਂਜਮੈਂਟ ਹੈਗਾ ਕਿਤੇ?
ਹਾਂ ਬਿਲਕੁਲ, ਜਿੰਨੇ ਵੀ ਲੋਕ, ਚਾਹੇ ਉਹ ਦੋ ਹਜ਼ਾਰ ਹੋਣ, ਪੰਜ ਹਜ਼ਾਰ ਹੋਣ, ਦਸ ਹਜ਼ਾਰ ਹੋਣ, ਵੀਹ ਹਜ਼ਾਰ, ਜਿੰਨੇ ਵੀ ਲੋਕ ਕਥਾ ਵਾਸਤੇ ਆਉਣਗੇ ਉਹ ਰਾਤ ਨੂੰ ਉੱਥੇ ਹੀ ਰੁਕਣਗੇ। ਉਹਨਾਂ ਦਾ ਨਹਾਉਣ ਦਾ, ਉਹਨਾਂ ਦਾ ਵਾਸ਼ਰੂਮ ਦਾ, ਉਹਨਾਂ ਦਾ ਖਾਣ ਪੀਣ ਦਾ ਸਾਰਾ ਅਰੇਂਜਮੈਂਟ ਜਿਵੇਂ ਪਿਛਲੀ ਵਾਰ ਸੀ ਇਸ ਵਾਰੀ ਸਾਰਾ ਅਸੀਂ ਕੀਤਾ, ਉਹ ਔਨ ਸਾਈਟ ਹੈ। ਉਹਨਾਂ ਨੂੰ ਉੱਥੇ ਹੀ ਖਾਣ ਪੀਣ ਨੂੰ ਮਿਲੂਗਾ, ਚਾਹੇ ਉਹ ਚਾਹ ਹੈ, ਰਾਤ ਦੀ ਰੋਟੀ ਹੈ, ਸਵੇਰ ਦੇ ਬ੍ਰੈਡ ਪਕੌੜੇ ਹੈ, ਜੋ ਵੀ ਇਸ ਤਰ੍ਹਾਂ ਦੀ ਚੀਜ਼ਾਂ ਜੋ ਲਾਸਟ ਟਾਈਮ ਸੀ। ਇਸ ਵਾਰੀ ਜਿੰਨੇ ਵੀ ਸ਼ਰਧਾਲੂ ਆਉਣਗੇ ਅਸੀਂ ਉੱਥੇ ਹੀ ਅਰੇਂਜਮੈਂਟ ਕਰਾਂਗੇ ਅਤੇ ਉੱਥੇ ਹੀ ਉਹਨਾਂ ਨੂੰ ਮਿਲੇਗਾ।
ਬਾਥਰੂਮ, ਟਾਇਲਟ ਵਗੈਰਾ ਸਾਰਾ ਪ੍ਰਬੰਧ ਹੋਣਗੇ ਕਿ ਨਹੀਂ?
ਮਹਿਤਾ ਸਾਹਿਬ, ਜੇ ਪਿਛਲੇ ਵਾਰ ਦੀ ਗੱਲ ਕਰੀਏ,
ਹਾਂ, ਤਕਰੀਬਨ ਸਾਰੇ ਪ੍ਰਬੰਧ ਕੀਤੇ ਨੇ, ਮੋਬਾਈਲ ਟੋਇਲਟਸ ਰੱਖੇ ਨੇ, ਤਕਰੀਬਨ ਸੌ ਤੋਂ ਸਵਾ ਸੌ ਸੀਟਸ 'ਤੇ ਮੋਬਾਈਲ ਟੋਇਲਟਸ ਰੱਖੇ ਨੇ।
ਸਰ, ਕਿੰਨੇ ਕੁ ਐਸਟੀਮੇਟ ਹੈਗਾ ਜਿਹੜਾ ਇਕੱਠ ਦਾ ਜੀ?
ਮਹਿਤਾ ਸਾਹਿਬ, ਕਿੰਨੇ ਕਿੰਨੇ ਕੁ ਐਸਟੀਮੇਟ ਹੋਊਗਾ ਤੁਹਾਡੇ ਕੋਲ?
ਦੇਖੋ, ਜੋ ਲਾਸਟ ਟਾਈਮ ਸੀਗਾ ਉਹ ਜਿਵੇਂ ਤੁਸੀਂ ਪ੍ਰੈਸ ਵੀਰਾਂ ਨੇ ਵੀ ਛਾਪਿਆ ਸੀ, ਜਿੰਨਾ ਸਾਨੂੰ ਸੀ I D ਨੇ ਵੀ ਦੱਸਿਆ ਸੀ, ਉਹ ਸੱਤ ਦਿਨਾਂ ਦੇ ਵਿੱਚ ਟੈਂਟੇਟਿਵ ਬਾਰਾਂ ਤੋਂ ਪੰਦਰਾਂ ਲੱਖ ਦੀ ਸਾਨੂੰ ਕੁਆਂਟਿਟੀ ਆਈ ਸੀ। ਇਸ ਵਾਰੀ ਅਸੀਂ ਉਮੀਦ ਕਰਦੇ ਹਾਂ ਵੀ ਇਹ ਵੀਹ ਤੋਂ ਤੀਹ ਲੱਖ ਦੇ ਵਿੱਚ ਹੋਣਗੇ, ਪੱਚੀ, ਛੱਬੀ, ਸਤਾਈ ਦੇ ਵਿੱਚ ਉਮੀਦ ਆ ਆਉਣਗੇ।
ਮਹਿਤਾ ਸਾਹਿਬ, ਪਿਛਲੇ ਵਾਰ ਵੀ ਮੋਬਾਈਲ ਨਿਕਲ ਗਏ ਤੇ ਤੁਸੀਂ ਦਵਾਏ ਵੀ ਹੈ ਨਵੇਂ ਨਾ ਲੈ ਕੇ, ਐਤਕੀ ਜੇ ਜ਼ਿਆਦਾ ਰਸ਼ ਹੋਇਆ ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਆਪਦੇ ਮੋਬਾਈਲ ਤੇ ਪਰਸ, ਤੇ ਖਾਸ ਕਰਕੇ ਜਿਹੜੇ ਗੋਲਡ ਪਾ ਕੇ ਆਉਂਦੇ ਆ, ਕਈ ਵਾਰੀ ਕਹਿ ਦਿੰਦੇ ਸਾਡੀ ਚੈਨੀ ਨਿਕਲ ਗਈ।
ਦੇਖੋ, ਗੁਰੂ ਜੀ ਨੇ ਵੀ ਲਾਸਟ ਟਾਈਮ ਵੀ ਉਹ ਜਿੰਨੀਆਂ ਵੀ ਕਥਾ ਗੁਰੂ ਜੀ ਕਰਦੇ ਨੇ, ਉਹਨਾਂ ਨੇ ਹਮੇਸ਼ਾ ਕਿਹਾ ਵੀ ਕੋਈ ਵੀ ਮਹਿੰਗੀ ਚੀਜ਼, ਕੋਈ ਵੀ ਗਹਿਣਾ, ਮੇਰੀ ਵੀ ਸਭ ਨੂੰ ਅਪੀਲ ਆ ਵੀ ਉਹ ਨਾ ਪਾ ਕੇ ਆਉਣ। ਜਿੰਨਾ ਘੱਟ ਤੋਂ ਘੱਟ ਸਰ ਸਕਦਾ ਉਹ ਚੀਜ਼ ਪਾ ਕੇ ਆਉਣ। ਜੇ ਕਿਸੇ ਦੀ ਮਜਬੂਰੀ ਹੈ ਜਾਂ ਮਤਲਬ ਮੰਗਲ ਸੂਤਰ ਹੈ, ਉਹ ਬੰਦਾ ਨਹੀਂ ਲਾ ਸਕਦਾ, ਉਹ ਤੋਂ ਬਿਨਾਂ ਕੋਈ ਵੀ ਇਹੋ ਜਿਹੀ ਚੀਜ਼ ਉਹ ਨਾ ਪਾ ਕੇ ਆਉਣ, ਕਿਉਂਕਿ ਰਸ਼ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਲੋਕ ਕਈ ਵਿੱਚ ਦੇਖੋ, ਜਦੋਂ ਚੰਗੇ ਕੰਮ ਹੁੰਦੇ ਆ ਵਿੱਚ ਦੋ ਚਾਰ ਬੰਦੇ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਗਲਤ ਕੰਮ ਕਰਨ ਵਾਲੇ ਹੁੰਦੇ ਆ। ਅਤੇ ਮੇਰੀ ਸਭ ਨੂੰ ਅਪੀਲ ਹੈ ਵੀ ਮਹਿੰਗੀਆਂ ਚੀਜ਼ਾਂ ਨਾ ਲੈ ਕੇ ਆਉਣ, ਸੋਨਾ ਜਾਂ ਚਾਂਦੀ ਚੀਜ਼ਾਂ ਨਾ ਪਾਉਣ। ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ, ਮਜਬੂਰੀ ਹੈ ਜਾਂ ਕਿਸੇ ਦੀ ਕੋਈ ਧਾਰਮਿਕ ਚੀਜ਼ਾਂ ਨਾਲ ਕੋਈ ਨਗ ਜਾਂ ਕੋਈ ਚੀਜ਼ ਪਾਇਆ, ਉਹ ਜ਼ਰੂਰ ਪਾ ਲੈਣ, ਪਰ ਕੋਸ਼ਿਸ਼ ਕਰਨ ਘੱਟ ਤੋਂ ਘੱਟ ਚੀਜ਼ਾਂ ਪਾਉਣ। ਅਸੀਂ ਵੀ ਕੋਸ਼ਿਸ਼ ਕਰਾਂਗੇ ਦੇਖ ਰੇਖ ਕਰਨ ਦੀ, ਪਰ ਜੇ ਕਿਸੇ ਦਾ ਕੋਈ ਜੈਨੂਅਨ ਚੀਜ਼ ਹੈ, ਅਸੀਂ ਲਾਸਟ ਟਾਈਮ ਵੀ ਦਿੱਤੀ ਸੀ, ਇਸ ਟਾਈਮ ਵੀ ਦੇਣ ਦੀ ਕੋਸ਼ਿਸ਼ ਕਰਾਂਗੇ।
ਮਹਿਤਾ ਸਾਹਿਬ, ਜੇ ਆਪਾਂ ਟ੍ਰੈਫਿਕ ਦੀ ਗੱਲ ਕਰੀਏ, ਪਿਛਲੀ ਵਾਰੀ ਟ੍ਰੈਫਿਕ ਦੀ ਬਹੁਤ ਸਮੱਸਿਆ ਆਈ ਸੀ ਕਿਉਂਕਿ ਟ੍ਰੈਫਿਕ ਦੇ ਵਿੱਚ ਹੈਗੇ ਸੀ।
ਸੁਰੱਖਿਆ ਦੇ ਪ੍ਰਬੰਧ,
ਹੁਣ ਉਹ ਟ੍ਰੈਫਿਕ ਨੂੰ ਦੇਖਦੇ ਹੋ ਕਿਸ ਤਰ੍ਹਾਂ ਕੀਤਾ ਹੈ?
ਦੇਖੋ, ਉਹੀ ਮੈਂ ਕਹਿ ਰਿਹਾ, ਸਾਡੀ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ, ਟ੍ਰੈਫਿਕ ਦੇ ਅਰੇਂਜਮੈਂਟਸ ਉਹ ਦੇਖ ਰਹੇ ਨੇ। ਅਸੀਂ ਆਪਦੀ ਪੂਰੀ ਕੋਸ਼ਿਸ਼ ਕਰਾਂਗੇ ਵੀ ਟ੍ਰੈਫਿਕ ਨੂੰ ਸਮੂਥਲੀ ਕੀਤਾ ਜਾਵੇ, ਇਸੇ ਕਰਕੇ ਸਾਈਟ ਵੀ ਚੇਂਜ ਕੀਤੀ ਹੈ। ਫਿਰ ਵੀ ਦੇਖੋ, ਇੰਨੇ ਵੱਡੇ ਪ੍ਰੋਗਰਾਮ ਦੇ ਵਿੱਚ, ਜੋ ਐਡਾ ਵੱਡਾ ਧਾਰਮਿਕ ਪ੍ਰੋਗਰਾਮ ਹੈ, ਇਹ ਪੰਜਾਬ ਦੇ ਵਿੱਚ ਪਿਛਲੇ ਵਾਰ ਵੀ ਪਹਿਲੀ ਵਾਰੀ ਹੋਇਆ ਸੀ ਅਤੇ ਹਜੇ ਤੱਕ ਕਿਸੇ ਨੇ ਇੰਨਾ ਵੱਡਾ ਪ੍ਰੋਗਰਾਮ ਦੁਬਾਰਾ ਕਰਾਇਆ ਨਹੀਂ ਹੈ। ਅਤੇ ਜਦੋਂ ਇੰਨੇ ਵੱਡੇ ਪ੍ਰੋਗਰਾਮ ਹੁੰਦੇ ਆ, ਥੋੜ੍ਹੀ ਬਹੁਤ ਦਿੱਕਤ ਆਉਂਦੀ ਵੀ ਹੈ, ਪਰ ਉਦੋਂ ਵੱਧ ਲੋਕ ਆਨੰਦ ਵੀ ਮਾਣਦੇ।
ਪਾਰਕਿੰਗ ਦੀ ਸੁਵਿਧਾ, ਪਾਰਕਿੰਗ ਗੱਡੀਆਂ ਦੀ।
ਸਰ, ਪੰਜ ਤਰੀਕ ਨੂੰ।
ਮੈਂ ਉਹੀ ਕਹਿੰਦਾ ਨਾ, ਪਾਰਕਿੰਗ ਵਾਸਤੇ ਉੱਥੇ ਤੇ ਤੁਸੀਂ ਰਿੰਗ ਰੋਡ ਦੇਖੋ ਤਾਂ ਹੁਣ ਤਿੰਨ ਰੋਡਸ ਨੇ। ਜਿਹੜੀ ਉਹਦੀ ਸਲਿੱਪ ਰੋਡ ਹੈ, ਉਹਦੇ ਨਾਲ ਪੂਰੀ ਲੰਬੀ ਉਹ ਪਾਰਕਿੰਗ, ਪਲੱਸ ਉੱਥੇ ਕੌਰ ਉਹਦੀ ਇੰਪਰੂਵਮੈਂਟ ਵਾਸਤੇ ਹੋਰ ਵੀ ਜਗ੍ਹਾ ਪਈ ਹੈ, ਉਹ ਵੀ ਯੂਜ਼ ਕਰਕੇ ਅਸੀਂ ਪਾਰਕਿੰਗ ਦੀ ਸੁਵਿਧਾ ਕਰਾਂਗੇ।
ਮਹਿਤਾ ਸਾਹਿਬ, ਕਿਹੜੀਆਂ ਕਿਹੜੀਆਂ ਸੰਸਥਾਵਾਂ ਨਾਲ ਜੁੜੀਆਂ ਹੋਈਆਂ ਤੇ ਨਾਲ ਲੈ ਕੇ ਚੱਲ ਰਹੇ ਹੋਗੇ?
ਪੰਜ ਤਾਰੀਖ ਨੂੰ
ਹੁਣ ਸਰ, ਜਿਵੇਂ ਮੈਂ ਪਹਿਲਾਂ ਹੀ ਬੋਲਿਆ ਵੀ ਹਜੇ ਤੱਕ ਸਾਡੇ ਕੋਲ ਤਕਰੀਬਨ ਆਦਰਸ਼ ਵੈਲਫੇਅਰ, ਚਰਨ ਪਾਦੁਕਾ, ਅਗਰਵਾਲ ਮਾਰਵਾੜੀ, ਸ਼ਿਵ ਸ਼ਕਤੀ, ਸ਼੍ਰੀ ਖਾਟੂ ਸ਼ਾਮ, ਸ਼੍ਰੀ ਸਾਈ ਸੇਵਾ, ਸ਼੍ਰੀ ਮਹਾਦੇਵ, ਤਿਰੂਪਤੀ ਸ਼ਿਵ ਜਾਗਰਨ, ਰਕੇਸ਼ ਬੋਬੀ ਤੇ ਉਹਨਾਂ ਦੀ ਟੀਮ, ਇਹ ਸਾਡੇ ਨਾਲ ਹੁਣ ਨਾਲ ਚੱਲ ਰਹੇ ਨੇ।
ਮਹਿਤਾ
ਸਾਰੇ ਆਪਦੀ ਆਪਦੀ ਡਿਊਟੀਆਂ ਨਿਭਾ ਰਹੇ ਨੇ। ਇਸ ਤੋਂ ਇਲਾਵਾ ਜੇ ਕੋਈ ਹੋਰ ਵੀ ਬੰਦਾ ਕੋਈ ਡਿਊਟੀ ਨਿਭਾਉਣਾ ਚਾਹੁੰਦਾ ਤਾਂ ਜੀ ਆਇਆਂ ਨੂੰ।
ਮਹਿਤਾ ਸਾਹਿਬ, ਪੰਜ ਤਰੀਕ ਨੂੰ ਪੰਜ ਤਾਰੀਖ ਨੂੰ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ 'ਚ ਕੀ ਅ, ਪ੍ਰਦੀਪ ਮਿਸ਼ਰਾ ਜੀ ਸ਼ਾਮਲ ਰਹਿਣਗੇ?
ਮਹਿਤਾ ਸਾਹਿਬ, ਐਂਟਰੀ ਗੇਟ
ਨਹੀਂ ਨਹੀਂ, ਜਿਹੜੇ ਪ੍ਰਦੀਪ ਮਿਸ਼ਰਾ ਜੀ ਪੰਜ ਤਰੀਕ ਸ਼ਾਮ ਨੂੰ ਆਉਣਗੇ, ਸ਼ੋਭਾ ਯਾਤਰਾ ਸਵੇਰੇ ਹੈ ਤੇ ਉਹ ਸ਼ੋਭਾ ਯਾਤਰਾ ਜਿਵੇਂ ਲਾਸਟ ਟਾਈਮ ਮੈਂ ਦੱਸਿਆ ਕਰਦੀ ਸੀ, ਉਸ ਤੋਂ ਵੀ ਜ਼ਿਆਦਾ ਅੱਛੀ ਤੇ ਜ਼ਿਆਦਾ ਵੱਡੇ ਪੱਧਰ 'ਤੇ ਕੀਤੀ ਜਾ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਲੋਕ ਉਸ ਦਾ ਵੀ ਆਨੰਦ ਮਾਣਨਗੇ।
ਐਂਟਰੀ ਗੇਟ ਕਿੰਨੇ ਰੱਖੇ ਗਏ ਨੇ ਕਿ ਜੀ?
ਅੱਛਾ ਮਹਿਤਾ ਸਾਹਿਬ,
ਉਹਦੇ ਵਾਸਤੇ ਹਜੇ ਐਂਟਰੀ ਗੇਟਸ ਦੀ ਹਜੇ, ਕਿਉਂਕਿ ਉਹ ਪ੍ਰਸ਼ਾਸਨ ਦੇ ਨਾਲ ਮੌਕੇ 'ਤੇ ਦੇਖਿਆ ਜਾਏਗਾ, ਪਰ ਪਹਿਲਾਂ ਨਾਲੋਂ ਕਿਉਂਕਿ ਇਹ ਸਾਈਡ ਫੋਰ ਸਾਈਡ ਓਪਨ ਹੈ।
ਮਹਿਤਾ ਸਾਹਿਬ, ਜੇ ਆਪਾਂ ਗੱਲ ਕਰੀਏ ਅ, ਜਿਹੜੇ ਵੀ ਸ- ਆਉਂਦੇ ਆ, ਸ਼ਰਧਾਲੂ ਆਉਂਦੇ ਆ, ਮੈਡੀਕਲ ਵਾਸਤੇ ਕੋਈ ਖਾਸ?
ਹਾਂ, ਮੈਡੀਕਲ ਵਾਸਤੇ ਆਲਰੇਡੀ ਐਂਬੂਲੈਂਸਿਸ ਲੱਗਣਗੀਆਂ। Then ਇਸ ਤੋਂ ਇਲਾਵਾ ਮੈਡੀਕਲ ਵਾਸਤੇ ਰਾਜ ਕਮਲ ਜੀ ਨੇ ਜਿਵੇਂ ਲਾਸਟ ਟਾਈਮ ਵੀ ਲਾਈ ਸੀ, ਇਸ ਤਰ੍ਹਾਂ ਛੋਟੀ ਡਿਸਪੈਂਸਰੀਜ਼ ਵੀ ਲੱਗਣਗੀਆਂ ਤੇ then ਦੋ ਐਂਬੂਲੈਂਸ ਪਰਮਾਨੈਂਟ ਉੱਥੇ ਖੜਨਗੀਆਂ। ਇਸ ਤੋਂ ਇਲਾਵਾ ਜਿੰਨੇ ਵੀ ਇਸ ਤਰ੍ਹਾਂ ਦੇ, ਚਾਹੇ ਉਹ ਫਾਇਰ ਬ੍ਰਿਗੇਡ ਹੈ ਜਾਂ ਹੋਰ ਜਿੰਨੀਆਂ ਸੁਵਿਧਾਵਾਂ ਅਸੀਂ ਦੇ ਸਕਦੇ ਹਾਂ, ਉਹ ਮੌਕੇ 'ਤੇ ਹੋਣਗੀਆਂ।
ਚੇਅਰ ਵਗੈਰਾ, ਜਿਵੇਂ ਹੁਣ ਗੋਡੇ ਵਗੈਰਾ ਦਿਖਦੇ ਆ, ਦੁਖਦੇ ਆ, ਚੇਅਰ ਕਿੰਨੀਆਂ ਲੱਗਣਗੀਆਂ ਜਾਂ ਬੈਠਣ ਲਈ ਅਰੇਂਜਮੈਂਟ ਕਿਸ ਤਰ੍ਹਾਂ ਦੀ ਰਹੇਗੀ?
ਚੇਅਰ ਵਾਲਾ ਹਜੇ ਨਹੀਂ ਕੋਈ ਅਰੇਂਜਮੈਂਟ ਕੀਤਾ, ਕਿਉਂਕਿ ਚੇਅਰ ਦੇ ਨਾਲ ਜੇ ਤਾਂ ਅਸੀਂ ਚੇਅਰ ਅੱਗੇ ਲਗਾਉਂਦੇ ਤਾਂ ਪਿਛਲੇ ਬੰਦੇ ਨੂੰ ਦਿਖਦਾ ਨਹੀਂ, ਤੇ ਇਸ ਕਰਕੇ ਜੇ ਚੇਅਰ ਕੋਈ ਇਹੋ ਜਿਹੀ ਰਿਕੁਐਸਟ ਕਿਸੇ ਦੀ ਆਉਂਦੀ ਹੈ ਤਾਂ ਅਸੀਂ ਕੋਸ਼ਿਸ਼ ਇਸ ਵਾਰ ਕਰ ਰਹੇ ਹਾਂ, ਜ਼ਿਆਦਾ ਨਹੀਂ, ਦੋ ਚਾਰ ਸੌ ਚੇਅਰ, ਬਟ ਉਹ ਲਾਸਟ ਲੱਗੇਗੀ, ਕਿਉਂਕਿ ਜਦੋਂ ਅੱਗੇ ਚੇਅਰ ਲੱਗ ਜਾਏਗੀ ਫਿਰ ਪਿਛਲੇ ਬੰਦੇ ਨੂੰ ਦਿਖੇਗਾ ਨਹੀਂ।
ਠੀਕ ਹੈ ਜੀ।